ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਮਸਾਲੇ ਵਾਲੇ ਭਰਵਾਂ ਕਰੇਲੇ ਦੀ ਰੈਸਪੀ, ਜਿਹੜੇ ਬਣਾਉਣੇ ਬਹੁਤ ਸੌਖੇ ਆ ਤੇ ਬਹੁਤ ਹੀ ਟੇਸਟੀ ਬਣਦੇ ਆ ਤੇ ਇਹ ਬਹੁਤ ਘੱਟ ਤੇਲ ਦੇ ਵਿੱਚ ਬਣਾਏ ਜਾਂਦੇ ਆ। ਇਹਨਾਂ ਨੂੰ ਬਣਾਉਣ ਲਈ ਨਾ ਮੈਂ ਦੇਸੀ ਕਰੇਲੇ ਲਏ ਆ ਤੇ ਥੋੜੇ ਜਿਹੇ ਸਾਈਜ਼ ਦੇ ਵਿੱਚ ਮੈਨੂੰ ਵੱਡੇ ਹੀ ਮਿਲ ਗਏ ਆ। ਤੁਸੀਂ ਛੋਟੇ ਕਰੇਲੇ ਹੋਣ ਤਾਂ ਉਹ ਯੂਜ਼ ਕਰਿਓ। ਤੇ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ, ਫਿਰ ਉੱਪਰੋਂ ਇਸ ਤਰ੍ਹਾਂ ਕੱਪੜੇ ਦੇ ਨਾਲ ਪੂੰਝ ਕੇ ਇਹਨਾਂ ਨੂੰ ਡਰਾਈ ਕਰ ਲਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਫਿਰ ਨਾ ਛਿੱਲ ਲਵਾਂਗੇ। ਛਿੱਲਣ ਦੀ ਵੈਸੇ ਤਾਂ ਇਹਨਾਂ ਨੂੰ ਜ਼ਰੂਰਤ ਨਹੀਂ ਹੈ, ਮਸਾਲੇ ਵਾਲੇ ਕਰੇਲੇ ਜਿਹੜੇ ਆ ਇਸੇ ਤਰ੍ਹਾਂ ਹੀ ਬਣਾਏ ਜਾਂਦੇ ਆ, ਪਰ ਇਹ ਥੋੜੇ ਜਿਹੇ ਅਨਈਵਨ ਹੋ ਜਾਂਦਾ ਵਾ ਜਦੋਂ ਆਪਾਂ ਇਹਨਾਂ ਨੂੰ ਕੜਾਈ ਦੇ ਵਿੱਚ ਰੱਖਦੇ ਆ ਤਾਂ ਇਹਨਾਂ ਨੂੰ ਪ੍ਰੋਪਰ ਸੇਕ ਮਿਲੇ, ਇਸ ਕਰਕੇ ਨਾ ਇਹਨਾਂ ਨੂੰ ਮੈਂ ਥੋੜਾ ਜਿਹਾ ਇਕੁਅਲ ਕਰ ਰਹੀ, ਬਿਲਕੁਲ ਹਲਕੀ ਹਲਕੀ ਜਿਹੀ ਇਹਨਾਂ ਦੀ ਪਰਤ ਜਿਹੜੀ ਆ ਉਹ ਲਾਈ ਆ ਤੇ ਵਿੱਚੋਂ ਬੀਜ ਜਿਹੜੇ ਆ ਉਹ ਕੱਢ ਦਿਆਂਗੇ। ਵੈਸੇ ਤਾਂ ਤੁਸੀਂ ਮਸਾਲੇ ਦੇ ਵਿੱਚ ਬੀ ਵੀ ਐਡ ਕਰ ਸਕਦੇ ਹੋ, ਪਰ ਬੀ ਦੇ ਨਾਲ ਕਈ ਵਾਰੀ ਇਹ ਕੌੜਾ ਵੀ ਹੋ ਜਾਂਦੇ ਆ, ਇਸ ਕਰਕੇ ਮੈਂ ਬੀ ਇਹਦੇ ਕੱਢ ਰਹੀ ਆ। ਤੇ ਦੇਸੀ ਕਰੇਲੇ ਨਾ ਘੱਟ ਕੌੜੇ ਹੁੰਦੇ ਆ, ਇਸ ਕਰਕੇ ਤੁਸੀਂ ਇਹੀ ਲਿਓ। ਕੜਾਈ ਦੇ ਵਿੱਚ ਇੱਕ ਚਮਚ ਦੇਸੀ ਘਿਓ ਐਡ ਕੀਤਾ, ਵੈਸੇ ਤੁਸੀਂ ਤੇਲ ਵੀ ਐਡ ਕਰ ਸਕਦੇ ਹੋ। ਤੇ ਇਹਦੇ 'ਚ 2 ਵੱਡੇ ਚਮਚ ਵੇਸਣ ਦੇ ਨਾ ਭੁੰਨ ਲੈਣੇ ਆ। ਤੇ ਵੇਸਣ ਨੂੰ ਅਸੀਂ ਘਿਓ ਦੇ ਵਿੱਚ ਉਦੋਂ ਤੱਕ ਭੁੰਨਣਾ ਜਦ ਤੱਕ ਇਹਦੇ ਚੋਂ ਇੱਕ ਵਧੀਆ ਜਿਹੀ ਖੁਸ਼ਬੂ ਨਾ ਆਉਣ ਲੱਗ ਜਾਵੇ। ਤੇ ਇਸ ਤਰ੍ਹਾਂ ਇਹ ਠੰਡਾ ਹੋਣ ਲਈ ਆਪਾਂ ਕੌਲੀ 'ਚ ਰੱਖ ਦਿੱਤਾ। ਠੰਡਾ ਹੋਣ ਤੇ ਇਹ 'ਚ ਮਸਾਲੇ ਪਾ ਦਿੱਤੇ, ਜਿਹ 'ਚ ਧਨੀਆ ਪਾਊਡਰ ਆ, ਕਸ਼ਮੀਰੀ ਲਾਲ ਮਿਰਚ ਪਾਊਡਰ, ਨਾਰਮਲ ਵਾਲੀ ਤਿੱਖੀ ਵਾਲੀ ਮਿਰਚ ਪਾਊਡਰ, ਹਲਦੀ ਪਾਊਡਰ, ਲੂਣ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਰੱਖਣਾ ਵਾ, ਤੇ ਘਰ ਦਾ ਬਣਿਆ ਹੋਇਆ ਗਰਮ ਮਸਾਲਾ, ਸੌਂਫ ਐਡ ਕੀਤੀ ਆ ਤੇ ਇੱਕ ਚਮਚ ਮੈਂ ਇੱਥੇ ਚਿੱਟੇ ਵਾਲੇ ਤਿਲ ਪਾਏ ਆ। ਚਿੱਟੇ ਜਾਂ ਕਾਲੇ ਜਿਹੜੇ ਵੀ ਹੋਣ ਉਹ ਤੁਸੀਂ ਐਡ ਕਰ ਦਿਓ। ਇੱਕ ਚਮਚ ਮੈਂ ਇੱਥੇ ਸ਼ੱਕਰ ਪਾਈ ਆ। ਸ਼ੱਕਰ ਪਾਉਂਗੇ ਨਾ, ਇਹ ਬਹੁਤ ਹੀ ਵਧੀਆ ਮਸਾਲਾ ਤੁਹਾਡਾ ਰੈਡੀ ਹੋ ਜਾਊਗਾ। ਧਨੀਆ ਪਾਊਡਰ ਮੈਂ ਇੱਕ ਚਮਚ ਹੋਰ ਐਡ ਕੀਤਾ ਤੇ ਥੋੜਾ ਜਿਹਾ ਬੇਸਨ ਮੈਂ ਹੋਰ ਭੁੰਨ ਲਿਆ, 2 ਚਮਚ ਦੇ ਕਰੀਬ ਹੀ। ਉਹ ਡਰਾਈ ਰੋਸਟ ਕੀਤਾ ਵਾ ਤੇ ਉਹਦੇ ਵਿੱਚ ਅਸੀਂ ਇਹ ਸਾਰੇ ਮਸਾਲੇ ਜਿਹੜੇ ਆ ਉਹ ਮਿਲਾ ਦਾਂਗੇ, ਕਿਉਂਕਿ ਮੈਨੂੰ ਮਸਾਲਾ ਥੋੜਾ ਜਿਹਾ ਘੱਟ ਲੱਗਿਆ, ਇਸ ਕਰਕੇ ਮੈਂ ਥੋੜਾ ਵੇਸਣ ਹੋਰ ਭੁੰਨ ਕੇ ਐਡ ਕਰ ਦਿੱਤਾ। ਇਸ ਤਰ੍ਹਾਂ ਨਾ ਤੁਸੀਂ ਮਸਾਲੇ ਜਿਹੜੇ ਆ ਉਹ ਦੇਖ ਲੈਣੇ ਆ ਕਿ ਤੁਹਾਡੀ ਜਿਹੜੀ ਕੁਆਂਟੀਟੀ ਆ ਤੁਹਾਨੂੰ ਕਿੰਨੀ ਚਾਹੀਦੀ ਆ ਮਸਾਲੇ ਦੀ। ਇਹ ਡਰਾਈ ਮਸਾਲਾ ਸਾਡਾ ਰੈਡੀ ਹੋ ਗਿਆ। ਜੇ ਤਾਂ ਤੁਸੀਂ ਡਰਾਈ ਮਸਾਲਾ ਭਰੋਗੇ ਤਾਂ ਤੁਹਾਨੂੰ ਜਦੋਂ ਆਪਾਂ ਇਹਨਾਂ ਨੂੰ ਅੱਗੇ ਤੜਕਾ ਲਗਾਵਾਂਗੇ ਤਾਂ ਉਹਦੇ 'ਚ ਪਾਣੀ ਐਡ ਕਰ ਲਿਓ, ਜਾਂ ਫਿਰ ਤੁਸੀਂ ਇਹਦੇ ਵਿੱਚ ਨਾ 2 ਚਮਚ ਘਿਓ ਜਾਂ ਤੇਲ ਪਾ ਕੇ ਇਹਨੂੰ ਥੋੜਾ ਜਿਹਾ ਨਾ ਮੋਇਸਚਰ ਵਾਲਾ ਕਰ ਲਓ, ਇਹਨੂੰ ਥੋੜਾ ਜਿਹਾ ਗਿੱਲਾ ਕਰ ਲਓ। ਤੇ ਮੈਂ ਇੱਥੇ 2 ਚਮਚ ਦੇ ਕਰੀਬ ਦੇਸੀ ਘਿਓ ਪਾਇਆ, ਫਿਰ ਜਾ ਕੇ ਇਹ ਥੋੜਾ ਜਿਹਾ ਇਹਦੇ ਵਿੱਚ ਨਾ ਇੱਕ ਮੋਇਸਚਰ ਟਾਈਪ ਬਾਈਂਡਿੰਗ ਆ ਜਾਵੇ ਜਾਣੀ ਦੀ, ਕਿਉਂਕਿ ਜੇ ਅਸੀਂ ਸੁੱਕਾ ਮਸਾਲਾ ਪਾਵਾਂਗੇ ਤਾਂ ਸੁੱਕਾ ਮਸਾਲਾ ਤਾਂ ਕਰੇਲੇ ਦੇ ਵਿੱਚ ਜਾ ਕੇ ਸਾਡੇ ਗਲੇ ਦੇ ਵਿੱਚ ਲੱਗ ਜਾਏਗਾ। ਇਸ ਤਰ੍ਹਾਂ ਨਾ ਤੁਸੀਂ ਇਹਦੇ 'ਚ ਘਿਓ ਪਾ ਕੇ ਇਹਦੀ ਇੱਕ ਬਾਈਂਡਿੰਗ ਬਣਾ ਲੈਣੀ ਆ। ਫਿਰ ਆਪਾਂ ਇਹਨੂੰ ਕਰੇਲਿਆਂ ਦੇ ਵਿੱਚ ਭਰ ਲਵਾਂਗੇ। ਸਟਫਿੰਗ ਇਹਦੀ ਪੂਰੀ ਪੂਰੀ ਰੱਖਣੀ ਆ, ਓਵਰਲੋਡਡ ਨਹੀਂ ਕਰਨਾਗਾ ਕੰਮ, ਕਿਉਂਕਿ ਬਹੁਤ ਜ਼ਿਆਦਾ ਇਹ ਮਸਾਲਾ ਜੇ ਤੁਸੀਂ ਐਡ ਕਰ ਦੋਗੇ ਤਾਂ ਮਸਾਲਾ ਤੁਹਾਡੀ ਕੜਾਈ ਦੇ ਵਿੱਚ ਬਾਹਰ ਆ ਜਾਏਗਾ ਤੇ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਉਹ ਖਰਾਬ ਹੋ ਜਾਣਗੀਆਂ। ਇਸ ਕਰਕੇ ਮਸਾਲਾ ਤੁਸੀਂ ਪੂਰਾ ਪੂਰਾ ਇਹਦੇ 'ਚ ਭਰ ਦੇਣਾ, ਨੱਪ ਨੱਪ ਕੇ ਸਟਫਿੰਗ ਤੁਸੀਂ ਭਰ ਸਕਦੇ ਹੋ। ਤੇ ਇਹਨਾਂ ਨੂੰ ਸਾਰਿਆਂ ਨੂੰ ਇਸੇ ਤਰੀਕੇ ਦੇ ਨਾਲ ਆਪਾਂ ਰੈਡੀ ਕਰ ਲਵਾਂਗੇ। ਇਹ ਮਸਾਲਾ ਬਹੁਤ ਹੀ ਟੇਸਟੀ ਬਣਦਾ ਵਾ, ਕਿਉਂਕਿ ਇਹਦੇ 'ਚ ਕਈ ਚੀਜ਼ਾਂ ਅਸੀਂ ਐਡ ਕਰਦੇ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਨਾ ਸਟੀਮ ਦੇ ਦਿਆਂਗੇ। ਸਟੀਮ ਦੇ ਲਈ ਕੜਾਹੀ ਦੇ ਵਿੱਚ ਪਾਣੀ ਪਾ ਕੇ ਤੇ ਉਹਦੇ 'ਚ ਉੱਪਰ ਕੋਈ ਛਾਨਣੀ, ਕੋਈ ਇੱਦਾਂ ਜਾਲੀਦਾਰ ਚੀਜ਼ ਰੱਖ ਕੇ ਉਹਦੇ ਵਿੱਚ ਕਰੇਲੇ ਰੱਖ ਦਿਓ ਤੇ ਉੱਪਰੋਂ ਢੱਕ ਦਿਓ। ਇਹਨੂੰ ਉਦੋਂ ਤੱਕ ਪਕਾਓ ਜਦ ਤੱਕ ਕਰੇਲੇ ਜਿਹੜੇ ਆ ਉਹ ਸੌਫਟ ਨਹੀਂ ਹੋ ਜਾਂਦੇ। ਤਕਰੀਬਨ 10 ਕੁ ਮਿੰਟ ਲੱਗਦੇ ਆ ਲੋ ਫਲੇਮ ਦੇ ਉੱਪਰ। ਇਸ ਤਰ੍ਹਾਂ ਤੁਸੀਂ ਚਾਕੂ ਦੇ ਨਾਲ ਚੈੱਕ ਕਰ ਸਕਦੇ ਹੋ ਕਿ ਤੁਹਾਡੇ ਕਰੇਲੇ ਜਿਹੜੇ ਆ ਉਹ ਬਿਲਕੁਲ ਪੱਕ ਗਏ ਹੋਣ। ਫਿਰ ਆਪਾਂ ਇੱਕ ਨਾ ਕਰੇਲਿਆਂ ਨੂੰ ਛੋਟਾ ਜਿਹਾ ਤੜਕਾ ਲਗਾਵਾਂਗੇ। 2 ਚਮਚ ਦੇ ਕਰੀਬ ਤੇਲ ਲਿਆ ਵਾ ਸਰੋਂ ਦਾ, ਇਹ 'ਚ ਰਾਈ, ਹਿੰਗ ਤੇ ਥੋੜ੍ਹੇ ਜਿਹੇ ਤਿਲ ਪਾ ਦਿੱਤੇ ਆ। ਤੇ ਹੁਣ ਆਪਾਂ ਇਹਦੇ 'ਚ ਕਰੇਲੇ ਐਡ ਕਰ ਦਿਆਂਗੇ। ਜੇ ਤੁਸੀਂ ਬਿਲਕੁਲ ਮਸਾਲਾ ਡਰਾਈ ਰੱਖਿਆ ਹੈ ਅੰਦਰੋਂ, ਤਾਂ ਨਾਲ ਹੀ ਇੱਥੇ ਤੁਸੀਂ ਅੱਧਾ ਗਲਾਸ ਪਾਣੀ ਦਾ ਐਡ ਕਰ ਦੇਣਾ। ਤੁਹਾਡੇ ਕਰੇਲੇ ਨਾ ਬਹੁਤ ਹੀ ਜ਼ਿਆਦਾ ਵਧੀਆ ਬਣਨਗੇ। ਪਾਣੀ ਵਾਲੇ ਇਹ ਮਸਾਲੇ ਵਾਲੇ ਕਰੇਲੇ ਬਹੁਤ ਟੇਸਟੀ ਲੱਗਦੇ ਆ। ਇਸ ਤਰ੍ਹਾਂ ਤੁਸੀਂ ਤੇਲ ਦੇ ਵਿੱਚ ਵੀ ਬਣਾ ਸਕਦੇ ਹੋ। ਉੱਪਰ ਦੀ ਥੋੜ੍ਹਾ ਜਿਹਾ ਮਸਾਲਾ, ਜਿਵੇਂ ਕਿ ਹਲਦੀ ਪਾਊਡਰ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ, ਥੋੜ੍ਹਾ ਜਿਹਾ ਨਮਕ ਵੀ ਪਾ ਦਿੱਤਾ। ਬਿਲਕੁਲ ਥੋੜ੍ਹਾ ਥੋੜ੍ਹਾ ਮਸਾਲਾ ਉੱਪਰ ਦੀ ਪਾਇਆ ਤਾਂ ਕਿ ਸਾਨੂੰ ਬਾਹਰੋਂ ਇਹ ਜਿਹੜੇ ਆ ਬਿਲਕੁਲ ਫੋਕੇ ਨਾ ਲੱਗਣ, ਹਰ ਇੱਕ ਜਗ੍ਹਾ ਤੇ ਸਾਨੂੰ ਮਸਾਲੇ ਦੀ ਕੋਟਿੰਗ ਜਿਹੜੀ ਆ ਉਹ ਹੋ ਜਾਵੇ। ਤੇ ਪਾਣੀ ਵਾਲੇ ਕਰੇਲੇ ਤੁਹਾਨੂੰ ਮੈਂ ਬਣਾ ਕੇ ਦਿਖਾ ਰਹੀ ਹਾਂ। ਇਹ 'ਚ ਮੈਂ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਵਾ। ਇਹ 'ਚ ਕਰੇਲੇ ਰੱਖ ਦਿਆਂਗੇ ਤੇ ਉੱਪਰੋਂ ਕਵਰ ਕਰ ਲਾਂਗੇ ਜਦ ਤੱਕ ਪਾਣੀ ਬਿਲਕੁਲ ਡਰਾਈ ਨਹੀਂ ਹੋ ਜਾਂਦਾ ਗਾ। ਹੁਣ ਮੈਂ ਇਹਨੂੰ ਢੱਕ ਦੂੰਗੀ ਤੇ ਤਕਰੀਬਨ 3-4 ਮਿੰਟ ਲੱਗਣਗੇ, ਪਾਣੀ ਬਿਲਕੁਲ ਡਰਾਈ ਹੋ ਜਾਊਗਾ, ਕਿਉਂਕਿ ਸਾਰਾ ਮਸਾਲਾ ਜਿਹੜਾ ਹੈ ਉਹ ਮੋਇਸਚਰ ਫੜ ਲੈਂਦਾ ਵਾ। ਤੇ ਇਸ ਤਰ੍ਹਾਂ ਸਾਡੇ ਕਰੇਲੇ ਜਿਹੜੇ ਆ ਉਹ ਬਣ ਕੇ ਰੈਡੀ ਹੋ ਜਾਂਦੇ ਆ। ਇਹ ਪਾਣੀ ਨਾ ਤੁਸੀਂ ਜਦੋਂ ਇਹਨੂੰ ਤੜਕਾ ਲਗਾਉਂਦੇ ਆਪਾਂ ਤੇ ਤੇਲ ਦੇ ਵਿੱਚ ਕਰੇਲੇ ਐਡ ਕਰਦੇ ਆ, ਉਦੋਂ ਨਾਲ ਹੀ ਪਾ ਦਿਓ। ਤੇ ਇਸ ਤਰ੍ਹਾਂ ਇਹ ਸਾਡੇ ਮਸਾਲੇ ਵਾਲੇ ਭਰਵੇਂ ਕਰੇਲੇ ਬਣ ਕੇ ਰੈਡੀ ਹੋ ਗਏ ਆ। ਕਿਉਂਕਿ ਅੱਜ ਕੱਲ੍ਹ ਪਿਆਜ਼ ਬੜਾ ਮਹਿੰਗਾ ਹੋ ਗਿਆ ਵਾ ਤੇ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਰਹੀਆਂ ਸਬਜ਼ੀਆਂ, ਤਾਂ ਇਸ ਤਰ੍ਹਾਂ ਤੁਸੀਂ ਇਹ ਮਸਾਲੇ ਵਾਲੇ ਪਾਣੀ ਵਾਲੇ ਕਰੇਲੇ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਲੱਗਦੇ ਆ। ਪਰੌਂਠੇ ਦੇ ਨਾਲ ਤਾਂ ਖਾਸ ਕਰਕੇ ਇਹ ਮੈਨੂੰ ਤਾਂ ਬਹੁਤ ਟੇਸਟੀ ਲੱਗਦੇ ਆ। ਮਸਾਲਾ ਤੁਸੀਂ ਆਪਣੇ ਅਕੋਰਡਿੰਗਲੀ ਨੂਣ ਮਿਰਚ ਇਹ 'ਚ ਸੈੱਟ ਕਰ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਮਸਾਲੇ ਦੇ ਵਿੱਚ ਵੀ ਪ੍ਰੋਪਰ ਮੋਇਸਚਰ ਆ ਗਿਆ, ਕਿਉਂਕਿ ਅਸੀਂ ਇਹਦੇ 'ਚ ਪਾਣੀ ਐਡ ਕਰ ਦਿੱਤਾ ਸੀ। ਜੇ 2 ਚਮਚ ਘਿਓ ਦੇ ਨਾਲ ਹੀ ਦੇਖਦੇ ਤਾਂ ਸ਼ਾਇਦ ਮਸਾਲਾ ਜਿਹੜਾ ਹੈ ਉਹ ਥੋੜ੍ਹਾ ਡਰਾਈ ਰਹਿੰਦਾ, ਪਰ ਇਹ 'ਚ ਪਾਣੀ ਪਾ ਕੇ ਆਪਾਂ ਇਹਨੂੰ ਇੱਕ ਪ੍ਰੋਪਰ ਅੰਦਰ ਤੱਕ ਸਟੀਮ ਦੇ ਦਿੱਤੀ ਤਾਂ ਕਰੇਲੇ ਜਿਹੜੇ ਆ ਉਹ ਬਹੁਤ ਹੀ ਵਧੀਆ ਬਣ ਕੇ ਸਾਡੇ ਰੈਡੀ ਹੋ ਗਏ ਆ। ਤੁਸੀਂ ਵੀ ਇਸ ਤਰ੍ਹਾਂ ਇੱਕ ਵਾਰ ਟਰਾਈ ਜ਼ਰੂਰ ਕਰਿਓ, ਬਿਨਾਂ ਪਿਆਜ਼, ਬਿਨਾਂ ਲਸਣ ਅਦਰਕ ਦੇ, ਤੇ ਬਹੁਤ ਹੀ ਟੇਸਟੀ ਲੱਗਦੇ ਆ। ਉਮੀਦ ਕਰਦੀ ਹਾਂ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ।